ਉਂਝ ਵੈਸੇ ਸੱਚੀ ਦੱਸਾਂ, ਹਰ ਧਰਮ ਮੌਤ ਤੋਂ ਬਾਅਦ ਜ਼ਿੰਦਗੀ ਨੂੰ ਮੰਨਦਾ ਹੈ। ਧਰਮ ਦੀ ਗੱਲ ਕਰ ਰਿਹਾ ਤਕਰੀਬਨ। ਹੁਣ ਬਾਹਰ ਕਬਰਾਂ ਨੇ ਜੀ, ਇੱਥੇ ਈਸਾਈ ਵੀਰ ਨੇ, ਬੰਦੇ ਨੂੰ ਦਫਨਾ ਕੇ ਆਏ, ਮੰਨਦੇ ਤੇ ਵੀ ਪਏ ਨੇ ਜਿਹੜਾ ਮਰਿਆ ਪਿਆ ਇੱਕ ਦਿਨ ਇਹਨੇ ਉੱਠਣਾ ਹੈ, ਕਿਆਮਤ ਵਾਲੇ ਦਿਨ ਉੱਠਣਾ ਹੈ ਨਾ। ਮੁਸਲਮਾਨ ਵੀਰ ਉਹ ਵੀ ਦਫਨਾ ਕੇ ਆਉਂਦੇ ਆ, ਮੰਨਦੇ ਉਹ ਵੀ ਪਏ ਆ ਵੀ ਇੱਕ ਦਿਨ ਕਬਰਾਂ ਵਿੱਚੋਂ ਰੂਹਾਂ ਨੇ ਉੱਠਣਾ ਹੈ, ਨਿਕਲਣਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਹਾਂ, ਜਿਹੜੀ ਰੂਹ ਹੈ ਉਹ ਕਦੀ ਨਹੀਂ ਮਰਦੀ ਹੁੰਦੀ, ਕਿਉਂਕਿ ਰੂਹ ਪਰਮਾਤਮਾ ਦੀ ਅੰਸ਼ ਹੈ। ਜੇ ਉਹਦੇ ਅੰਸ਼ ਹੀ ਨੇ ਨਹੀਂ ਮਰਨਾ ਤੇ ਅੰਸ਼ ਕਦੀ ਨਹੀਂ ਮਰਦੀ ਹੁੰਦੀ। ਹਾਂ, ਰੂਹ ਹੁਣ ਇਸ ਰੂਹਾਂ ਦੀ ਖੇਡ ਤਾਂ ਆਪੋ ਆਪਣੀ ਹੈ ਜੀ। ਚੰਗੀਆਂ ਵੀ ਚੰਗੇ ਬਿਰਤੀ ਵਾਲੀਆਂ ਵੀ ਹੁੰਦੀਆਂ ਨੇ, ਮੰਦੀ ਬਿਰਤੀ ਵਾਲੀਆਂ ਹੁੰਦੀਆਂ ਨੇ। ਚੰਗੀਆਂ ਰੂਹਾਂ ਜਾਣ ਤੋਂ ਬਾਅਦ ਵੀ ਪਰਿਵਾਰ ਦਾ ਭਲਾ ਲੋਚਦੀਆਂ ਨੇ, ਸੰਸਾਰ ਦਾ ਭਲਾ ਲੋਚਦੀਆਂ ਨੇ।